ਉਹ ਤੇਰੇ ਤਿੱਲੇ ਤੋਂ ਯੋ ਸੂਰਤ ਦੀ ਦੀਰਦੀ ਆ ਵੇਖ ਗੋਰਖਾ ਉੜਦੀ ਹੈ ਫਲਕਾਰੀ ਨੈਣ ਰੰਗ ਲੈ ਜੱਤੀ ਦੇ ਭਰੇ ਨੇ ਕੋਲੇ ਸ਼ਰਾਬ ਦੇ ਕਿਵੇਂ ਤੇ ਆ ਚਾ ਸਾਰਾ ਦਿਨ ਬੋਲਟੇਜ ਮਕਾਈ ਐ ਨਾ ਉਹ ਹੋਰ ਪੁੱਤ ਸ਼ੌਂਕ ਨਾਲ ਲੈ ਕੇ ਆਂਦਾ ਉੱਤੇ ਡਿੱਗ ਪਿਆ ਕੋਈ ਹੱਡ ਟੁੱਟ ਗਿਆ ਜੁੜਨਾ ਵੀ ਨਹੀਂ ਠੰਡ ਚ ਮੁੰਡਾ ਵਗਾੜੇਂਗਾ ਤੂੰ ਉਹ ਨਹੀਂ ਪੁੱਤ ਮੁੰਡਾ ਨਹੀਂ ਵਿਗੜਦਾ ਮੁੰਡਾ ਤਾਂ ਐਂ ਰਹਿਊ ਗੱਭਰੂ ਮੁੰਡਾ ਓ ਬੱਲੇ ਚਾਚਾ ਤੇਰੇ ਆ ਕੀ ਸ਼ੈ ਆਪਣਾ ਕਾਲੇ ਜੇ ਰੰਗ ਦੀ ਤੂੰ ਲੈਂਦੀ ਐ ਇਹ ਹੋਰ ਪੁੱਤ ਤੈਨੂੰ ਨਹੀਂ ਪਤਾ ਇਹ ਕੀ ਸ਼ੈ ਆ ਚਾਚਾ ਫਿਰ ਇਹ ਪੁੱਠੇ ਪਾਸੇ ਗੇਰਾ ਵਾਲਾ ਕਿ ਦੂਜਾ ਯਾਰ ਇਹ ਸਿੱਧੇ ਗੇਰਾ ਵਾਲਾ ਨਵਾਂ ਹੀ ਮਾਡਲ ਚ ਅੱਛਾ ਨਵੇਂ ਮਾਡਲ ਚ ਹਾਂ ਬਤਾ ਖਾਸਾ ਪੈਸਾ ਲੱਗ ਗਿਆ ਤੇ ਹੈ ਫਿਰ ਹਾਂ ਹਾਂ 2.5 ਲੱਖ ਰੁਪਇਆ ਲਾਤਾ 2 ਲੱਖ ਰੁਪਇਆ ਤਾਂ ਆਉਂਦਾ ਸਹੀ ਤਾਂ ਚਮਕ ਚਮਕਦਾ ਤੂੰ ਯਾਰ ਬੰਨੀ ਪਈ ਆ ਪੂਰੀ ਹੋਰ ਢੀੜਾ ਮਾਰ ਕੇ ਰੱਖਦਾ ਤੇਰਾ ਚਾਚਾ ਬਤਾ ਉਹ ਲੱਗੀ ਐ ਤੇ ਉਹ ਜਿਹੜੀ ਉਹ ਲਾਉਂਦੇ ਹੁੰਦੇ ਆ ਇਹ ਲਵਾਈ ਆ ਟੇਪ ਵਾਹ ਬਈ ਵਾਹ ਚਾਚਾ ਸਾਡੇ ਅਰਕਾ ਤਾਂ ਚੱਲ ਹੋਇਆ ਰੌਣੀ ਹੋਇਆ ਚੱਲ ਹਨਾ ਵੀ ਗੇੜੇ-ਗੂੜੇ ਵੀ ਕੱਢਦੇ ਠੀਕ ਲੱਗਦੇ ਆ ਤੂੰ ਫੇਰੀ ਕਦੇ ਹਸ ਲੈਂਦਾ ਉਹ ਤੇਰਾ ਚਾਚਾ ਕਿਸੇ ਦੀ ਨੂੰਹ ਧੀ ਨਾਲੋਂ ਘਾਟ ਆ ਚਾਚਾ ਨਹੀਂ ਲਿਆ ਸਕਦਾ ਤੇਰਾ ਨਹੀਂ ਉਹ ਤਾਂ ਠੀਕ ਆ ਐਣਕਾ ਹੁਣ ਕਾ ਵੀ ਲਈਆਂ ਕੋਈ ਨਾਲ ਨਾਲ ਐਣਕਾ ਵੀ ਗਿਫਟੀ ਮਿਲੇ ਉਹ ਇਹਦੇ ਨਾਲ ਤਾਂ ਹਨਾ ਹਾਂ ਗਿਫਟ ਗੁਫਟੀ ਆ ਗਿਆ ਹੁਣੇ ਐਨਕਾ ਦਾ ਗਿਫਟ ਹਜੇ ਮੈਂ ਫੜਕੇ ਨਹੀਂ ਲੈਂਦੇ ਆਉਣਗੇ ਅੱਛਾ ਹਾਂ ਯਾਰ ਚੀਤ ਚੋਸੀ ਘੈਂਟ ਲੈਂਦੀ ਆ ਵੇਖਾਂ ਫਿਰ ਮੈਂ ਨਾ ਮੈਨੂੰ ਲੱਗਦਾ ਏ ਗੀੜੇ ਗੁੜੇ ਵੀ ਤੂੰ ਕੱਢ ਕੇ ਆ ਕਿ ਨਹੀਂ ਕੱਢੇ ਹਜੇ ਕੱਢਿਆ ਗੀੜੇ ਪਾਈ ਦੇ ਢਾਕੇ ਢਾਕੇ ਪਾਉਣ ਵਾਸਤੇ ਹੀ ਜਾਂਦਾ ਅੱਛਾ ਲਵਾਤ ਆ ਇਧਰ ਵੀ ਤਿੰਨ ਚਾਰ ਯਾਰ ਹੈ ਹਾਂ ਸਲਾਇ ਸਰ ਵੀ ਬਦਲਤਾ ਆਪਾਂ ਵਾਹ ਠੀਕ ਆ ਤੇ ਰੌਣੀ ਕਿੱਥੇ ਆ ਕੇ ਗਿਆ ਵਕਾਲਜ ਉਹ ਪਤਾ ਨਹੀਂ ਕਿੱਥੇ ਫਿਰਦਾ ਮੈਨੂੰ ਨਹੀਂ ਮੈਂ ਨਹੀਂ ਉਹਦਾ ਬਾਲਾ ਕਿਤੇ ਫਿਕਰ ਕਰਿਆ ਆਪਾਂ ਨੂੰ ਤਾਂ ਆਪਦਾ ਹੀ ਫਿਕਰ ਹੈ ਚਾਚਾ ਗੁੱਸੇ ਦਾ ਕਰ ਜੀ ਨਾ ਹਾਂ ਤੇ ਵੀ ਉਹ ਚੰਗਾ ਲੱਗਦਾ ਤੈਨੂੰ ਇਹ ਚੀਜ਼ਾਂ ਤੇ ਪੁੱਤ ਮੈਂ ਨਹੀਂ ਲਿਆ ਸਕਦਾ ਯਾਰ ਅਸੀਂ ਨਹੀਂ ਆਪਦਾ ਕੋਈ ਸ਼ੌਂਕ ਹੰਢਾ ਸਕਦੇ ਨਹੀਂ ਵੀ ਬੁੜਾਫੇ ਚ ਆ ਗਿਆ ਹੁਣ ਪੂਜਾ ਪਾਠ ਕਰਨ ਦਾ ਟਾਈਮ ਆ ਯਾਰ ਤੇਰਾ ਕਿੱਧਰ ਤੂੰ ਆ 2 ਲੱਖ 2 ਲੱਖ ਲਾਤਾ ਤੇ ਪੁੱਤਾਂ ਸੀ ਵੀ ਯਾਰ ਕੱਲਾ ਸਾਨੂੰ ਪੂਜਾ ਪਾਠ ਜੇ ਬੁਢਾ ਹੋ ਜਾਂਦਾ ਜਦੋਂ ਬੰਦਾ ਉਦੋਂ ਪੂਜਾ ਪਾਠਤੀ ਹੋ ਜਾਂਦਾ ਤੇ ਨਾਲੇ ਮੈਂ ਖੜਾ ਹਜੇ ਬੁਢਾ ਹੋਇਆ ਮੇਰੀ ਉਮਰ ਤਾਂ ਸਾਰੀ ਹਜੇ ਕੁਛ ਵੀ ਨਹੀਂ ਮੈਂ ਮੇਰੇ ਨਾਲ ਦੇ ਹੀ ਐ ਮੈਂ ਹੁਣ ਦੇਖੋ ਸਾਲ ਦਾ ਫਰਕ ਆ ਸਾਡਾ ਮੇਰਾ ਤੇ ਰੌਣੀ ਦਾ ਹਾਂ ਤੇਰਾ ਯਾਰ ਫਿਰ ਤੂੰ ਵੀ ਭਾਫੇ ਦੇ ਕਿੰਨੇ ਸਾਲ ਵੱਡਾ ਭਲਾ ਤੂੰ ਮੈਂ ਹੋਊਗਾ 5-7 ਸਾਲ ਵੱਡਾ ਤੇ ਯਾਰ ਤੂੰ ਤਾਂ ਫਿਰ ਜਵੇਂ ਨਹੀਂ ਯਾਰ ਹੈਨਾ ਕਾਲਾ ਕੁੜਾ ਲਿਆਂਦਾ ਤੂੰ ਤਾਂ ਉਹ ਪਤੋਂ ਫਿਰ ਆਪਦੇ ਸ਼ੌਂਕ ਵੀ ਪੂਰੇ ਕਰਨੇ ਆ ਇਹ ਕੀ ਹੋ ਗਿਆ ਜੇ ਮੈਂ ਬੜਾ ਹੋ ਗਿਆ ਤਾਂ ਤੇ ਪਰ ਮੈਂ ਯਾਰ ਮੋਟਰਸਾਈਕਲ ਮੈਂ ਨਹੀਂ ਚਲਾ ਸਕਦਾਗਾ ਅਸੀਂ ਨਹੀਂ ਇਹ ਕੰਮ ਕਰ ਸਕਦੇ ਅਸੀਂ ਨਹੀਂ ਚਲਾ ਸ਼ੌਂਕ ਆਪਦੇ ਪੂਰੇ ਕਰ ਸਕਦੇ ਬਈ ਇਹ ਤਾਂ ਠੀਕ ਹੈ ਪਰ ਮੈਂ ਸੁਣਿਆ ਨਹੀਂਗਾ ਵੀ ਅੱਜ ਕੱਲ ਤਾਂ ਆਈਂ ਦੇਖਿਆ ਵੀ ਜਿਹੜੇ ਬਜ਼ੁਰਗ ਆ ਉਹ ਤਾਂ ਥੋੜੀ ਹਲੇ ਕਮਰੇ ਜੰਮ ਜਾ ਹੁੰਦਾ ਤੇ ਤੇਰੇ ਮੈਂ ਕਹਿੰਨਾ 68-68 ਹਜ਼ਾਰ ਪਾਪਾ ਆਪ ਤਾਂ ਹੈ ਤੂੜੀ ਵਾਲੇ ਕਮਰੇ ਚ ਉਹੀ ਬਹਿੰਦੇ ਜਿੰਨਾ ਚ ਅਣਖ ਨਹੀਂ ਜਿੰਨਾਂ ਦੇ ਵਿੱਚ ਕੋਈ ਕੱਢਣ pauਨ ਨੂੰ ਕੁਛ ਨਹੀਂ ਆਪਾਂ ਪੁੱਤ ਸ਼ੌਂਕ ਆਉਦੇ ਪੂਰੇ ਕਰਨੇ ਆ ساری ਉਮਰ ਕਮਾਈ ਕਰੀ ਐ ਹਾਂ ਇਹ ਤਾਂ ਤੇਰੀ ਗਲਤ ਆਈ ਦੱਸ ਕਿੰਨੀ ਕਰੀ ਆ ਤੇਰੇ ਪਿਓ ਨੇ ਤੇ ਮੈਂ ਕਿੰਨੀ ਕਮਾਈ ਕਰੀ ਆ ਤੁਸੀਂ ਉਹ ਜਾਂਦੇ ਨਹੀਂ ਦੀ ਉਹ ਕਿੱਥੋਂ ਤੱਕ ਸਾਈਕਲ ਤੋਂ ਲੈ ਕੇ ਗੱਡੀ ਰੈਡੀ ਢੋਈ ਐ ਤੁਸੀਂ ਹਾਂ ਸਾਈਕਲਾਂ ਤੋਂ ਲੈ ਕੇ ਹਾਂ ਤੇ ਹੁਣ ਬੁਲਟਾਂ ਤੇ ਕਰਾ ਗਈ ਹਾਂ ਸੂਪਰਮਾਤਮਾ ਨੇ ਲੈ ਕੇ ਜਾਂਦਾ ਠੀਕ ਹੈ ਨਾ ਕਮਾਈ ਕਰੀ ਆ ਹੁਣ ਕਮਾਈ ਦਾ ਆਨੰਦ ਵੀ ਮਾਨੋ ਯਾਰ ਮਗਰੋ ਜੇ ਪੈਸਾ ਹੀ ਮਗਰ ਲਿਆ ਵਾਸਤੇ ਰਹਿ ਗਿਆ ਤੇ ਫਿਰ ਫਾਇਦਾ ਕੀ ਕੰਮ ਤਾਂ ਚਾਹਤਾ ਤੁਸੀਂ ਬਹੁਤ ਕੀਤੇ ਆ ਯਾਰ ਤੇ ਆਇਆ ਵੀ ਇਹ ਸਾਰਾ ਕੁਝ ਗਾਲ ਦੇ ਕੁਛ ਨਹੀਂ ਆਪਦੇ ਸ਼ੌਕ ਹੀ ਪੂਰੇ ਕਰਦੇ ਆ ਹੋਰ ਕੁਝ ਨਹੀਂ ਖਾਣੇ ਆ ਪੀਣੇ ਆ ਤੇ ਬਸ ਐਸ਼ ਕਰਦੇ ਆ ਅੱਗੇ ਥੜੀਆਂ ਤੇ ਗੱਲਾਂ ਹੁੰਦੀਆਂ ਹੁੰਦੀਆਂ ਰੋਣੀ ਦੇ ਨਾਈਕੀ ਐਡੀਡਾਸ ਅਰੇਵਣ ਇਹ ਤਾਂ ਸਾਡੇ ਨੂੰ ਆ ਵੀ ਰੇਵਣ ਦੀਆਂ ਨਾ ਰੋਣੀ ਦੀਆਂ ਹੀ ਆ ਹਾਂ ਮਨ ਲਾ ਵਿੱਚ 65% ਉਹਦੇ ਤੇ ਵੀ ਚਾਚਾ ਤੂੰ ਫੁੱਲ ਹੀ ਲੈਣਾ ਤੇ ਆਪਦੇ ਤੇ ਵੀ ਹਣ ਦੋ ਆਪਦੇ ਵਾਸਤੇ ਆ ਕਾਲਾ ਕੋੜਾ ਲੈ ਆਂਦਾ ਆ ਪਤਾ ਉਹਦੇ ਸ਼ੋਰ ਦੇ ਫੁੱਲ ਸ਼ੌਂਕ ਪੂਰੇ ਕਰੇ ਤੇ ਨਾਲ ਉਹ ਲੈ ਜਾਣਾ ਉਹ ਲੈ ਜੇ ਮੈਂ ਕਿ ਲੈ ਕੇ ਜਾਣਾ ਮੈਂ ਲੈ ਜਾਈਂ ਜਾਂਦਾ ਮੈਂ ਆਪਦੇ ਅਸਤੀ ਆ ਉਹ ਕਹਿੰਦਾ ਮੈਨੂੰ ਸ਼ੌਂਕ ਨਹੀਂ ਕਹਿੰਦਾ ਤੇ ਦੇਖ ਲੈ ਅੱਜ ਕੱਲ ਹਨਾ ਵੀ ਯਾਰ ਤੂੰ ਜਵੇਂ ਹੈ ਦੁਨੀਆ ਤੋਂ ਉਲਟ ਚੱਲਦਾ ਕਿ ਸ਼ੁਰੂ ਤੋਂ ਹੀ ਆਇਆ ਨਹੀਂ ਪਤਾ ਉਲਟਣੀ ਮੇ ਚੱਲਦਾ ਇਹ ਦੁਨੀਆਦਾਰੀ ਇਹ ਵੀ ਵਰਗ ਹੋ ਕੇ ਬੰਦੇ ਇਹ ਨਹੀਂ ਵੀ ਅੰਦਰ ਹੀ ਬੈਠੇ ਰਹੋ ਮਾਲਾ ਹੀ ਫੇਰੀ ਜਾਓ ਤੂੜੀ ਵਾਲੇ ਕੰਮ ਦੇ ਨਾਲ ਜੇ ਬੈਠਕ ਪਾਉਂਦੇ ਤੇ ਉੱਥੇ ਬਾਹਰ ਦੇ ਬੁੜੇ-ਬੁੜੀ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਮੈਂ ਕਹਿੰਦਾ ਬੁੜੇ-ਬੁੜੀਆਂ ਦੀ ਪੂਰੀ ਦੇਖਭਾਲ ਕਰਨੀ ਚਾਹੀਦੀ ਹੈ ਉਹਨਾਂ ਦੇ ਕੋਈ ਸ਼ੌਂਕ ਆ ਉਹਨਾਂ ਨੂੰ ਪੁੱਛਣਾ ਚਾਹੀਦਾ ਬਾਪੂ ਤੇਰਾ ਕੋਈ ਸ਼ੌਂਕ ਤੂੰ ਕਿਤੇ ਜਾ ਕੇ ਆਉਣਾ ਜਾਂ ਕਿਸੇ ਨੂੰ ਮਿਲ ਕੇ ਆਉਣਾ ਜਾਂ ਤੂੰ ਕੋਈ ਚੀਜ਼ ਲੈ ਕੇ ਆਉਣੀ ਆ ਜਾਂ ਕੋਈ ਤੂੰ ਆਪਦਾ ਕੋਈ ਸ਼ੌਂਕ ਪੂਰਾ ਕਰਨਾ ਜਿਹੜਾ ਖਾਣ ਦਾ ਹੀ ਸ਼ੌਕ ਹੁੰਦਾ ਕਈ ਵਾਰੀ ਬੰਦੇ ਦਾ ਕਿਸੇ ਦਾ ਜਾਂ ਪੀਣ ਦਾ ਸ਼ੌਕ ਹੁੰਦਾ ਕਈ ਟੈਨਸ਼ਨ ਨਾ ਪੀਂਦੇ ਆ ਸ਼ਰਾਬ ਤੇ ਕਈ ਸ਼ੌਕ ਵਜੋਂ ਪੀਂਦੇ ਆ ਸਾਡਾ ਵੀ ਲਵਾਏ ਗਿਆ ਯਾਰ ਤੂੰ 2.5 ਲੱਖ ਸਾਡਾ ਵਾਲਾ ਵੀ ਮੰਗੂਗਾ ਜੇ ਉਹਨੇ ਦੇਖ ਲੈ ਤੇਰੇ ਕੋਲ ਬੋਲ ਦੇ ਆ ਕੇ ਦੇਵੋ ਪੁੱਤ ਜੇ ਮੰਗਦਾ ਤਾਂ ਉਹ ਉਹਨੇ ਮੰਗ ਲੈਣਾ ਲੈ ਤੇਰੇ ਅਰ ਕੁੱਈ ਇਕੱਠੇ ਤਾਂ ਪੀਂਦੇ ਖੁੰਦੇ ਰਹੇ ਯਾਰ ਮਾਂ ਪਿਓ ਜੇ ਆਪਾਂ ਮਾਂ ਪਿਓ ਨੂੰ ਨਹੀਂ ਖੁਸ਼ ਰੱਖ ਸਕਦੇ ਮਾਂ ਪਿਓ ਜੇ ਕੁਝ ਮੰਗਦਾ ਉਹਦੀ ਦੇਖਭਾਲ ਜ਼ਰੂਰੀ ਆ ਕਰਨੀ ਉਹਨੂੰ ਇੱਕ ਵਾਰੀ ਯਾਰ ਸਾਰੇ ਦੇੜੀ ਕੰਮ ਆਪਾਂ ਨੂੰ ਬਹੁਤ ਰਹਿੰਦੇ ਆ ਪਤਾ ਵੀ ਮਾਂ ਤੇ ਤੱਕਰ ਨਹੀਂ ਪਹੁੰਚਿਆ ਜਾਂਦਾ ਹਾਂ ਪਰ ਇੱਕ ਕਰ ਹੀ ਪੁੱਛ ਲੋ ਬਪੂਤਰਾ ਬਹੁਤ ਦਤ ਨਹੀਂ ਕੁਛ ਜਾਂ ਕੋਈ ਤਕਲੀਫ ਜਾਂ ਤੈਨੂੰ ਕੀ ਚਾਹੀਦਾ ਇਹਨਾਂ ਨੇ ਕੋਈ ਸੋਚਦਾ ਚਾਚਾ ਅਜਕਲ ਮੈਂ ਆਪਦੇ ਪਿਓ ਨੂੰ ਜੱਫੀ ਪਾ ਕੇ ਫੇਰ ਪੁੱਛਦਾ ਰਿਆਂ ਪਾਪਾ ਤੈਨੂੰ ਕੁਛ ਚਾਹੀਦਾ ਤਾਂ ਨਹੀਂ ਕੋਈ ਤਕਲੀਫ ਕੋਈ ਚੀਜ਼ ਕੋਈ ਸ਼ੌਂਕ ਤੇਰਾ ਉਹ ਕਹਿੰਦਾ ਸੀ ਪੁੱਤ ਤੁਸੀਂ ਬਸ ਤਰੱਕੀ ਕਰੋ ਮੇਰਾ ਸ਼ੌਂਕ ਇਹੀ ਹੈ ਤੇਰੀਆਂ ਗੱਲਾਂ ਚਾਚਾ ਮੇਰੇ ਦਿਲ ਲੱਗ ਗਈਆਂ ਯਾਰ ਸਾਡੇ ਵਾਲੇ ਨੂੰ ਇਹਦੇ ਨਾਲ ਦੇ ਲੈ ਕੇ ਦੇਣਾ ਕਿਹੜੀ ਮੰਡੀ ਤੋਂ ਕਿ ਏਜੰਸੀ ਚੋਂ ਲਿਆ ਮੈਂ ਤਾਂ ਏਜੰਸੀ ਚੋਂ ਹੀ ਕਢਾਇਆ ਪਤਾ ਸਹੀ ਕਿੰਨੇ ਦਾ ਪੈ ਗਿਆ ਮੈਂ ਕਢਾਇਆ ਸਾਰੇ 15 20 ਦਿਨ ਹੋ ਗਏ ਤੈਨੂੰ ਵੇਖਿਆ ਤੂੰ ਵੇਖਿਆ ਹੀ ਅੱਜਾ ਸਹੀ ਕਿੰਨੇ ਕਿਤਾ ਪੈ ਗਿਆ ਸਹੀ ਸੀ ਦੱਸ ਯਾਰ 1 ਲੱਖ 92000 ਦਾ ਨਵਾਂ ਕਢਾਇਆ ਮੈਂ ਜ਼ੀਰੋ ਹੀ ਆ ਹਣਾ ਇਹ ਥੋੜਾ ਹੀ ਚੱਲਿਆ ਹਾਂ ਬਸ 15 ਕ ਦਿਨ ਹੀ ਹੋਏ ਆ 1 ਲੱਖ 92000 ਦਾ ਬਹਿੰਡਾ ਏਜੰਸੀ ਚੋਂ ਨਿਕਲਦਾ ਉੱਥੋਂ ਲੈ ਕੇ अच्छा अच्छा ते ਹੁਣ ਰੇਟ ਦਾ ਰੋਜ਼ ਵਧਦਾ ਘਟਦਾ ਰੇਟ ਹੈ ਘਟ ਵੀ ਜਾਂਦਾ ਵਧ ਵੀ ਜਾਂਦਾ ਉੱਥੇ ਜਾ ਕੇ ਪਤਾ ਲੱਗਣਾ ਤੇ ਜੇ ਫੌਜੀਆ ਦੀ ਗੰਡੀ ਇੰਚ ਤਾਂ ਸਸਤਾ ਮਿਲ ਜਾਂਦਾ ਉਹ ਹੈ ਨਾ ਸਾਡਾ ਤੁਹਾਨੂੰ ਨਾ ਫੌਜੀ ਉੱਥੋਂ ਸਸਤਾ ਮਿਲ ਜਾਂਦਾ ਹਾਂ ਉਹ ਤੇ ਵੇਖ ਲਾਂਗੇ ਉਹਦੇ ਕਾਰਡ ਤੇ ਜੇ ਮਿਲਦਾ ਹੋਵੇ ਤਾਂ ਹੈ ਨਾ ਹਾਂ ਹਾਂ ਪੁੱਤ ਜ਼ਰੂਰੀ ਹੈ ਜੇ ਉਹ ਮੰਗਦਾ ਤਾਂ ਲਿਆ ਕੇ ਦਿਓ ਨਹੀਂ ਉਹਨੇ ਮੰਗ ਹੀ ਲੈਣਾ ਹੁਣ ਤੈਨੂੰ ਦੇਖ ਕੇ ਨਹੀਂ ਲਿਆ ਕੇ ਦੇਵਾਂਗੇ ਯਾਰ ਐਡੀ ਵੀ ਗੱਲ ਨਹੀਂ ਜ਼ਮੀਨ ਤਾਂ ਆਪਣੀ ਇੱਕੋ ਜੀ ਆ ਨਹੀਂ ਯਾਰ ਮੈਨੇ ਤੇਰੀ ਗੱਲ ਦੇਖ ਲਾ ਤੂੰ ਗੱਲ ਮੈਨੇ ਤੇਰੀ ਬਹੁਤ ਵਧੀਆ ਲੱਗੀ ਚਾਚਾ ਠੀਕ ਆ ਬੱਤ ਠੀਕ ਆ ਹਾਂ ਤੇ ਦੋਸਤੋ ਹਾਂਜੀ ਮਿੱਤਰੋ ਵੀਡੀਓ ਕਰ ਦਿਓ ਸ਼ੇਅਰ ਜੇ ਚੰਗੀ ਲੱਗੀ ਤਾਂ ਦੱਬ ਕੇ ਇਹ ਸਾਡਾ ਦੱਸੋ ਜੀ ਤੁਸੀਂ ਦੱਸੋ ਭਾਈ ਨਹੀਂ ਇੱਕੋ ਹੀ ਗੱਲ ਆ ਵੀ ਇਹ ਚ ਵੀ ਦੇਖੋ ਵੀ ਅੱਜ ਕੱਲ ਕੀ ਆ ਵੀ ਨੌਜਵਾਨ ਮੁੰਡੇ ਕੁੜੀਆਂ ਹਨ ਆਪਦੇ ਦਾ ਸ਼ੌਕ ਪੂਰੇ ਕਰਦੇ ਆ ਬੜੀਕਾਂ ਦੇ ਸੂਟ ਲੈ ਕੇ ਪਾਉਂਦੇ ਆ ਮਹਿੰਗੀਆਂ ਇਨਕਮ ਮਹਿੰਗੇ ਕੱਪੜੇ ਆ ਨਾ ਪਰ ਆਪਦੇ ਮਾਪਿਆਂ ਵੱਲ ਕੋਈ ਚਾਗਦ ਨਹੀਂ ਆ ਤੇ ਵੀ ਪੈਸਾ ਕਮਾ ਕੇ ਦਿੱਤਾ ਤੁਹਾਡੇ ਮਾਪਿਓ ਨੇ ਹਨਾ ਤੇ ਜੇ ਆਪਦੇ ਪੈਸੇ ਨਾਲ ਉਹ ਆਪਦੇ ਸ਼ੌਕ ਪੂਰੇ ਕਰਦੇ ਆ ਤਾਂ ਤੁਹਾਡਾ ਕੀ ਢੱਡ ਦੁੱਖਦਾ ਹਣਾ ਕੀ ਗੱਲ ਤਾਂ ਚਾਚਾ ਗੱਲ ਆ ਪੁੱਤ ਸਹੀ ਜਮਾ ਤੇ ਜੇ ਉਹ ਆਪਦੇ ਸ਼ ਪੈਸੇ ਨਾ ਆਪਦੇ ਸ਼ੌਕ ਪੂਰੇ ਕਰਦਾ ਤਾਂ ਵੀਰੇ ਉਹਨਾਂ ਨੂੰ ਕਰ ਲੈ ਲੈਂਦੇ ਹੋ ਆਇ ਨਾ ਰੰਡੀ ਰੋਣਾ ਪਾ ਲੈ ਕਰੋ ਵੀ ਹੁਣ ਤਾਂ ਤੇਰੀ ਭਗਤੀ ਕਰਨ ਦੀ ਵੀ ਉਮਰ ਆ ਗਈ ਪੈਗ ਛੱਗੇ ਵੀ ਬੰਦ ਕਰ ਦੇ ਤੂੰ ਹੈ ਤੇ ਆ ਜਾ ਤੂੰ ਡਿਆਲੇ ਮੰਜੇ ਕਮਰੇ ਚ ਮੰਜਾ ਡਾਤਾ ਇਹ ਚੀਜ਼ਾਂ ਨਾ ਕਰਿਆ ਕਰੋ ਤੁਹਾਡੇ ਆਪਦੀ ਮਾਂ ਪੈਵਾ ਕੀ ਹੋਗਾ ਜੇ ਉਹਨਾਂ ਨੇ ਤੁਹਾਡਾ ਵਿਆਹ ਕਰਤਾ ਤੇ ਤੁਸੀਂ ਬਾਲੇ ਸਿਆਣੇ ਬਣ ਗਏ ਆਪਦੇ ਮਾਪਿਓ ਦਾ ਪਹਿਲੀ ਗੱਲ ਤਾਂ ਆਪਦਾ ਪਿਛਲਾ ਇਤਿਹਾਸ ਫਰੋਲਿਆ ਕਰੋ ਵੀ ਉਹਨੇ ਕੀ ਕੁਛ ਕਰਿਆ ਕਿੰਨਾ ਘਟਾਉਂਦਾ ਉਹਨੇ ਨਹੀਂ ਵੀ ਕੁਛ ਜੋੜਿਆ ਯਾਰ ਨਹੀਂ ਕੰਮ ਕਰ ਸਕਿਆ ਉਹਨੂੰ ਵੀ ਜਰੂਰ ਉਹਦੀ ਸੇਵਾ ਕਰੋ ਯਾਰ ਜਿਹਨੇ ਤਾਂ ਜੋੜਿਆ ਯਾਰ ਉਹਦਾ ਪਿਛਲੇ ਇਤਿਹਾਸ ਚ ਕਈਆਂ ਦੇ ਮਾਪਿਓ ਨੇ ਕੁਛ ਨਹੀਂ ਦਿੱਤਾਗਾ ਹਾਂ 1 ਰੁਪਿਆ ਵੀ ਨਹੀਂ ਦਿੱਤਾ ਉਹਨੂੰ ਕਹਿੰਦੇ ਤੂੰ ਉਤਾਰਡ ਹੋ ਜਾ ਜਿੰਨੇ ਮਰਜ਼ੀ ਕਰ ਕਈ ਮਾਪਿਓਆਂ ਨੇ ਆਪਦਾ ਥਾਂ ਵੀ ਆਪ ਲਿਆ ਮਗਰ ਜਮੀਨ ਵੀ ਉਹਦੀ ਆਪ ਬਣਾਈ ਕੋਠੀ ਵੀ ਆਪ ਪਾਈ ਘਰ ਵੀ ਤੁਹਾਨੂੰ ਆਪ ਪਾ ਕੇ ਦਿੱਤਾ ਬਾਹਰ ਕੈਨੇਡਾ ਅਮਰੀਕਾ ਕਿਤੇ ਵੀ ਉਹਨਾਂ ਨੇ ਆਪ ਕੱਢ ਲਿਆ ਤੇ ਜੇ ਉਹਨਾਂ ਦੇ ਅੱਜ ਸ਼ੌਂਕ ਆ ਯਾਰ ਕੋਈ ਮਾੜੇ ਮੋٹے ਉਹ ਤੁਸੀਂ ਪੂਰੇ ਨਹੀਂ ਸਾਡੀਆਂ ਗੱਲਾਂ ਦੀਆਂ ਉਦਾਹਰਨਾਂ ਤੁਹਾਨੂੰ ਤੁਹਾਡੇ ਪਿੰਡ 'ਚ ਹੀ ਮਿਲ ਜਾਣਗੀਆਂ ਤੇ ਸਾਡੀ ਇੱਕ ਬੇਨਤੀ ਆ ਸਾਡਾ ਸਭਾ ਫਲ ਕਰੋ ਪ੍ਰਮਾਤਮਾ ਨਾਲੋਂ ਵੀ ਵੱਡੀ ਮਾਂ ਪਿਓ ਪ੍ਰਮਾਤਮਾ ਨੇ ਕਿਹਾ ਵੀ ਆਪਦੇ ਮਾਂ ਪਿਓ ਦੀ ਸੇਵਾ ਕਰੋਗੇ ਤੇ ਸਮਝ ਲਓ ਪ੍ਰਮਾਤਮਾ ਦੀ ਸੇਵਾ ਕਰਤੀ ਤੁਸੀਂ ਸਾਡੇ ਵੱਲੋਂ ਤੁਹਾਨੂੰ ਬੇਨਤੀ ਆ ਜੀ ਲਈ ਆਉਦੇ ਮਾਪਿਆਂ ਦੀ ਸੇਵਾ ਕਰ ਲੋ ਬਾਹਰ ਆਪਾਂ ਤੀਰਥਾਂ ਦੇ ਮੱਥੇ ਟੇਕਦੇ ਫਿਰਦੇ ਆ ਚਲੋ ਉਹ ਵੀ ਕਰ ਲੋ ਅਸੀਂ ਨਹੀਂ ਕਹਿੰਦੇ ਵੀ ਨਾ ਜਾਓ ਪਰ ਜੇ ਤੁਹਾਡੇ ਮਾਪੇ ਦੁਖੀ ਹੈ ਨਾ ਕਿਸੇ ਕਲੋਂ ਤੇ ਤੁਹਾਨੂੰ ਫਲ ਨਹੀਂ ਮਿਲਣਾ ਦੋਸਤੋ ਜਮੇ ਨਹੀਂ ਮਿਲਣਾ ਤੇ ਜਿਨ੍ਹਾਂ ਨੂੰ ਸਾਡੀ ਗੱਲ ਠੀਕ ਲੱਗੀ ਆਹ ਵਾਲੀ ਤੇ ਦੱਬ ਕੇ ਸ਼ੇਅਰ ਕਰ ਦਿਓ